ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾ ਵੀਰਾਂ ਨੂੰ ਜੀ, Kala Sandhu farmer ਵੱਲੋਂ। ਤੇ ਭਰਾਵੋ, ਅੱਜ ਲੱਗੇ ਆਪਾਂ ਆਪਣੀ ਫਲਾਂ ਵਾਲੀ ਬਗੀਚੀ ਦੇ ਵਿੱਚ ਵਾਧਾ ਕਰਨ ਬੂਟਿਆਂ ਦਾ, ਜਿਹੜਾ ਕਿ ਵੀਰੋ ਆਪਾਂ ਨੂੰ ਆਪਣੀ ਬਗੀਚੀ ਦੇ ਵਿੱਚ ਫਲਾਂ ਵਾਲੇ ਬੂਟਿਆਂ ਦੀ ਕੁਝ ਘਾਟ ਚਮਕਦੀ ਸੀਗੀ। ਤੇ ਪੁੱਤ ਕਹਿੰਦਾ, ਡੈਡੀ ਆਪਣੇ ਕੋਲੇ ਕੋਈ ਬੂਟੇ ਇੱਥੇ ਹੈ ਨਹੀਂ, ਜਿਵੇਂ ਕਿ ਕਟਹਲ ਵਗੈਰਾ, ਐਵਾਕਾਡੋ ਵਗੈਰਾ। ਤੇ ਅੱਜ ਉਹ ਬੂਟੇ ਆਪਾਂ ਪਿੰਡ ਕੌਣੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਉੱਥੋਂ ਭਰਾ ਤੋਂ ਆਪਾਂ ਲਿਆਂਦੇ ਆ, ਜਿਹੜੇ ਕਿ ਆਪਾਂ ਨੂੰ ਵਧੀਆ ਵਰਾਇਟੀ ਤੇ ਵਾਜਬ ਰੇਟਾਂ ਤੇ ਆਪਾਂ ਨੂੰ ਪੌਦੇ ਮਿਲੇ ਆ। ਤੇ ਭਰਾਵੋ, ਜਿਹੜੇ ਆਪਾਂ ਇਹ ਟੋਏ ਕਰੇ ਆ ਬਗੀਚੀ ਦੇ ਵਿੱਚ, 2 ਦਿਨ ਪਹਿਲਾਂ ਵੀਰੋ ਆਪਾਂ ਇਹ ਟੋਏ ਕਰਤੇ ਸੀਗੇ, ਕਿਉਂਕਿ ਟੋਇਆਂ ਨੂੰ ਧੁੱਪ ਲੱਗ ਜਾਂਦੀ ਆ। ਤੇ ਉਦੋਂ ਬਾਅਦ ਹੁਣ ਆਪਾਂ ਬੂਟੇ ਲਾਉਣ ਦੀ ਤਿਆਰੀ ਕਰਤੀ। ਅੱਜ ਮੌਸਮ ਵੀ ਬੜਾ ਸੋਹਣਾ ਗਾ, ਬੜਾ ਵਧੀਆ ਮੌਸਮ ਆ ਤੇ ਬੜੀ ਵਧੀਆ ਰੁੱਤ ਹੈ। ਤੇ ਭਰਾਵੋ, ਤੁਸੀਂ ਵੀ ਲਾਓ ਵੱਧ ਤੋਂ ਵੱਧ ਬੂਟੇ। ਤੇ ਜਿਹੜਾ ਵੀਰੋ ਆਪਾਂ ਇਹ ਟੋਆ ਕਰਿਆ ਗਾ, 1.5-2 ਫੁੱਟ ਆਪਾਂ ਡੂੰਘਾ ਟੋਆ ਕਰਿਆ ਗਾ। ਤੇ ਵਿੱਚ ਆਪਾਂ ਇਹਦੇ ਪਾ ਦੇਣੀ ਹੈਗੀ ਹਲਕੀ ਜਿਹੀ DAP, ਇੱਕ ਦੋ ਮੁੱਠੀਆਂ ਤੁਸੀਂ ਆਪਦੇ ਟੋਏ ਨੂੰ ਦੇਖਦੇ ਹੋਏ, ਬੂਟੇ ਨੂੰ ਦੇਖਦੇ ਹੋਏ ਹਲਕੀ ਜਿਹੀ DAP ਪਾ ਕੇ, ਜੇ ਤੁਹਾਡੇ ਕੋਲ ਕੋਈ ਹੋਰ ਦੇਸੀ ਖਾਦ ਆ ਤਾਂ ਭਰਾਵੋ ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਵਿੱਚ ਵੀਰੋ ਆਪਾਂ ਦੇਸੀ ਰੂੜੀ ਥੋੜ੍ਹੀ ਜਿਹੀ ਮਿੱਟੀ ਦੇ ਵਿੱਚ ਰਲਾ ਕੇ, ਥੋੜ੍ਹੀ ਜਿਹੀ ਭਰਾਵੋ ਆਪਾਂ ਰੂੜੀ ਪਾਉਣੀ ਆ। ਰੂੜੀ ਚੰਗੀ ਤਰ੍ਹਾਂ ਭਰਾਵੋ ਇਹਨੂੰ ਮਿੱਟੀ ਦੇ ਵਿੱਚ ਰਲਾ ਲੈਣਾ, ਚੰਗੀ ਤਰ੍ਹਾਂ ਇਸ ਤਰ੍ਹਾਂ ਮਿੱਟੀ ਦੇ ਵਿੱਚ ਰਲਾ ਕੇ, ਤਾਂ ਕਿ ਕਿਤੇ ਵੀ ਜਿਹੜੀ ਕੋਈ ਖਾਦ ਆ ਉਹ ਇਕੱਠੀ ਨਾ ਰਵੇ। ਜ਼ਿਆਦਾ ਨਹੀਂ ਪਾਉਣੀ, ਜ਼ਿਆਦਾ ਪਾਉਣ ਨਾਲ ਬੂਟੇ ਕਈ ਵਾਰੀ ਮੱਚ ਜਾਂਦੇ ਆ। ਥੋੜ੍ਹੀ ਥੋੜ੍ਹੀ ਪਾਉਣੀ ਆ, ਟੋਏ ਨੂੰ ਦੇਖਦੇ ਹੋਏ ਤੇ ਆਪਦੇ ਬੂਟੇ ਨੂੰ ਦੇਖਦੇ ਹੋਏ। ਉਦੋਂ ਤੇ ਟੋਏ ਦੇ ਵਿੱਚ ਭਰਾਵੋ ਦੋ ਦੋ ਗਲਾਸ, ਜੇ ਤੁਹਾਡੇ ਕੋਲ ਲੱਸੀ ਹੈਗੀ ਆ ਤਾਂ ਲੱਸੀ ਦੇ ਜ਼ਰੂਰ ਪਾਇਓ, ਫਿਰ ਤੁਸੀਂ ਦੇਖਿਓ ਵੀ ਬੂਟੇ ਕਿੰਨੀ ਸੋਹਣੀ ਗਰੋਥ ਕਰਨਗੇ। ਤੇ ਹੁਣ ਆਪਾਂ ਲਾ ਕੇ ਇਹਨੂੰ ਮਿੱਟੀ ਭਰ ਦੇਣੀ ਆ। ਤੇ ਉਸ ਤੋਂ ਬਾਅਦ ਭਰਾਵੋ ਆਪਾਂ ਇਹਨੂੰ ਪਾ ਦੇਣਾ ਹੈਗਾ ਪਾਣੀ। ਪਾਣੀ ਪਾ ਕੇ ਜਦੋਂ ਬੂਟੇ ਭਰਾਵੋ, ਜਿੰਨਾ ਚਿਰ ਬੂਟੇ ਚੱਲਦੇ ਨਹੀਂ ਉਨਾ ਚਿਰ ਤਾਂ ਬੂਟਿਆਂ ਦੀ ਜੜ ਨਾਲ ਮਿੱਟੀ ਪਾਣੀ ਲੱਗ ਜੇ ਕੁਝ ਨਹੀਂ ਹੁੰਦਾ। ਤੇ ਬਾਅਦ 'ਚ ਜਦੋਂ ਬੂਟੇ ਵੱਡੇ ਹੋ ਜਾਂਦੇ ਆ ਵੀਰੋ, ਉਦੋਂ ਜੜ੍ਹਾਂ ਨਾਲ ਪਾਣੀ ਨਾ ਲੱਗਣ ਦਿਓ। ਉਦੋਂ ਤੁਸੀਂ ਸਿੱਧੇ ਇਸ ਤਰ੍ਹਾਂ ਬੈੱਡ ਬਣਾ ਕੇ ਬੂਟਿਆਂ ਦੇ ਦੂਰ ਦੀ ਪਾਣੀ ਚੱਲੇ। ਤੇ ਨਾਲ ਤੁਸੀਂ ਬੂਟਿਆਂ ਦੇ ਜਿਵੇਂ ਕੋਈ ਨਦੀਨ ਵਗੈਰਾ ਪੱਟ ਕੇ ਜਾਂ ਪਰਾਲੀ ਪਈ ਹੁੰਦੀ ਆਪਣੇ ਕੋਲੇ ਜਾਂ ਤੂੜੀ, ਜੜ੍ਹਾਂ ਦੇ ਨਾਲ ਇਸ ਤਰ੍ਹਾਂ ਪਰਾਲੀ ਦੀ ਮਲਚਿੰਗ ਕਰ ਦਿਓ, ਇਸ ਤਰ੍ਹਾਂ ਜਿਵੇਂ ਆਹ ਕੀਤੀ ਹੋਈ ਹੈ। ਤੇ ਪਾਣੀ ਨਾ ਲੱਗੇ ਜੜ੍ਹ ਨਾਲ, ਮਿੱਟੀ ਕਰੜੀ ਨਹੀਂ ਹੁੰਦੀ, ਸਿੱਧੀ ਡਾਇਰੈਕਟ ਧੁੱਪ ਨਹੀਂ ਲੱਗਦੀ, ਪਲਾਈ ਰਹਿੰਦੀ ਹੈ, ਗੰਡੋਆ ਬਹੁਤ ਪੈਦਾ ਹੁੰਦਾ ਤੇ ਜੜ੍ਹਾਂ ਦਾ ਵਾਧਾ ਹੁੰਦਾ। ਤੇ ਫਿਰ ਤੁਸੀਂ ਦੇਖਿਓ ਬੂਟਿਆਂ ਦਾ ਵਿਕਾਸ ਕਿੰਨਾ ਹੁੰਦਾ, ਬਹੁਤ ਸੋਹਣੇ ਬੂਟੇ ਚੱਲਣਗੇ। ਤੇ ਹੁਣ ਰੁੱਤ ਬੜੀ ਸੋਹਣੀ ਆ, ਬੂਟੇ ਆਪਾਂ ਲਾਉਣੇ ਆ, ਫਲ ਉਹ ਭਗਵਾਨ ਨੇ ਲਾਉਣਾ, ਉਹ ਦਾਤੇ ਨੇ ਲਾਉਣਾ। ਜਿਵੇਂ ਕਹਿੰਦੇ ਆ ਸਿਆਣੇ ਵੀ ਇੱਕ ਰੁੱਖ 100 ਸੁੱਖ, ਇੱਕ ਬੂਟੇ ਤੋਂ ਆਪਾਂ ਨੂੰ ਅਨੇਕਾਂ ਹੀ ਫਾਇਦੇ ਹੁੰਦੇ ਆ। ਹੁਣ ਸਾਰੇ ਭਰਾਵੋ ਤੁਸੀਂ ਵੀ ਲਾਓ, ਜਿੱਥੇ ਵੀ ਤੁਹਾਨੂੰ ਕੋਈ ਜਗ੍ਹਾ ਆਪਦੇ ਖੇਤਾਂ 'ਚ, ਘਰਾਂ 'ਚ, ਕਿਤੇ ਵੀ ਤੁਸੀਂ ਬੂਟੇ ਭਰਾਵੋ ਲਾ ਸਕਦੇ ਹੋ। ਹੁਣ ਰੁੱਤ ਵਧੀਆ ਹੈਗੀ, ਬੂਟੇ ਲਾਉਣ ਦਾ ਸਮਾਂ ਬੜਾ ਵਧੀਆ ਹੈਗਾ, ਹੁਣ ਬੂਟੇ ਚੱਲਣਗੇ ਭਰਾਵੋ।